ਮਹੀਨਾ ਚੜ੍ਹ ਗਿਆ ਜੀ ਸਾਉਣ ਦਾ, ਤੇ ਜਦੋਂ ਮੈਂ ਸਵੇਰੇ ਉੱਠਣ ਲੱਗਿਆ, ਮੇਰੇ ਤੇ ਉੱਠੇ ਨਾ ਹੋਵੇ। ਫਿਰ ਮੈਂ ਸੋਚਿਆ ਵੀ ਅੱਜ ਅੱਖ ਕਾਹਤੋਂ ਨਹੀਂ ਛੇਤੀ ਛੇਤੀ ਖੁੱਲ੍ਹ ਰਹੀ ਹੈ, ਕਿਉਂਕਿ ਮਹੀਨਾ ਚੜ੍ਹ ਗਿਆ ਜੀ ਸਾਉਣ ਦਾ, ਅੱਜ ਸੰਗਰਾਂਦ ਦਾ ਦਿਹਾੜਾ। ਤੇ ਬੰਤ ਬਾਈ ਹੁਣੀ, ਹਰਪ੍ਰੀਤ, ਕਾਕਾ, ਕਸ਼ਮੀਰੀ ਬਾਈ ਆਸਾ ਜੀ ਦੇ ਵਾਰ ਜੀ ਦੇ ਕੀਰਤਨ ਕਰਦੇ ਹੁੰਦੇ ਆ। ਤੇ ਆਪਾਂ ਅੱਜ ਦਿਨ ਦੀ ਸ਼ੁਰੂਆਤ ਕਰਦੇ ਹਾਂ ਗੁਰੂ ਘਰ ਤੋਂ। ਤੇ ਅੱਜੇ ਸੰਗਰਾਂਦ ਹੈ ਤੇ ਅੱਜੇ ਹੀ ਦਸਵੀਂ ਹੈ। ਤੇ ਚੱਲੀਏ ਬਈ।
ਨਾਨਕ ਏਕੀ ਬਾਰੀ, ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿਤ ਸਿਰ ਜਾਏ, ਸੋ ਕਰੇ ਜਿਤ ਸਿਰ ਜਾਏ।
ਸ਼ੁੱਧ ਬੋਲ ਸਤਿਨਾਮ ਸ੍ਰੀ
ਵਾਹਿਗੁਰੂ। ਗਾਵੋ ਹਰਿ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਤੇ ਇਹ ਮਹੀਨਾ ਚੜ੍ਹਿਆ ਹੈਗਾ ਜੀ ਸੰਗਰਾਂਦ ਦਾ, ਨਹੀਂ, ਮਹੀਨਾ ਚੜ੍ਹਿਆ ਜੀ, ਸੌਰੀ, ਸਾਉਣ ਦਾ। ਮੈਂ ਬੰਤ ਬਾਈ ਨੂੰ ਆਉਂਦੇ ਰਸਤੇ ਵਿੱਚ ਗੱਲ ਕਰੀ, ਮੈਂ ਜਿਹੜਾ ਆਹ ਮਹੀਨਾ ਚੜ੍ਹਦਾ ਸਾਉਣ ਦੇ ਵਿੱਚ ਜ਼ਿਆਦਾ ਨੀਂਦ ਨਹੀਂ ਆਉਂਦੀ ਹੈਗੀ? ਕਹਿੰਦਾ ਨਾ ਨਾ, ਇਹ ਮਹੀਨੇ 'ਚ ਤਾਂ ਮਹਾਰਾਜ ਸੌਣ ਨਹੀਂ ਦਿੰਦੇ ਹੈਗੇ, ਵੀ ਤਾਂ ਸਾਉਣ ਦਾ। ਹੁਣ ਇਹ ਨਹੀਂ ਬਾਈ। ਤੇ ਅੱਜ ਪਿੰਡ ਵਾਲੇ ਖੇਤਾਂ 'ਚ ਗੇੜਾ ਮਾਰੀਏ ਅਸੀਂ ਨਾ। ਹੁਣ ਮੈਂ ਕਹਿੰਦਾ ਪਿੰਡ ਸਾਰਾ ਸਾਂਭਿਆ ਹੋਇਆ, ਪਿੰਡ ਵਾਲੇ ਜਿਹੜੇ, ਤੇ ਮੈਂ ਉੱਧਰ ਸਾਂਭਿਆ, ਵੈਸੇ ਫਾਇਦਾ ਇਕੱਠੀ ਹੈ। ਅੱਜ ਰੇਹ ਪਾਉਣਾ ਮਹਿਕ ਨੇ, ਰੇਹ ਲੈ ਕੇ ਵੀ ਆਉਣਾ ਪੈਣਾ। ਗਿਆ ਲੈਣ ਕਿ ਨਹੀਂ ਅੱਜ ਰੇਹ ਨਾ?
ਹਾਂਜੀ।
ਰੇਹ?
ਰੇਹ ਮੈਂ ਪੁੱਛਦਾ ਤਾਂ ਕਿੱਥੇ ਚੱਕਣਾ।
ਚੱਲ ਮੈਂ ਪੁੱਛਦਾ ਮੈਂ। ਹੋਰ ਸਮਾਨ ਸਮੂਨ ਵੀ ਪਾਉਣਾ ਹੋਣਾ ਵਿੱਚ ਉਹਦੇ ਰੇਹ ਦੇ ਨਾਲ ਨਾਲ।
ਹਾਂਜੀ, ਉਹ ਤੁਹਾਨੂੰ ਪਤਾ ਹੋਊਗਾ।
ਚਲੋ ਮੈਂ ਦੇਖਦਾ, ਪੁੱਛਦਾ ਵੀ ਕਿਆ ਕੁਛ ਪਾ ਦੀ ਰੇਹ ਦੇ ਨਾਲ ਅੱਜ ਇਸ ਵਾਰੀ। ਪਨੀਰੀ ਦਾ ਹੁਣ ਦੂਜਾ ਰੇਹ ਪੈਣਾ, ਉਹ ਪਾਉਣਾ ਉਹਦੇ ਪਨੀਰੀ 'ਚ, ਆਪਣਾ ਜੀਰੀ ਦੇ ਵਿੱਚ। ਉਹ ਦੇਖੀਏ ਪਹਿਲਾਂ ਖੇਤ ਜਾ ਕੇ ਗੇੜਾ ਮਾਰ ਕੇ ਆਵਾਂ। ਕਾਲੂ ਤਾਂ ਪਹਿਲੇ ਹੀ ਮੋਟਰ ਪਰ ਆਇਆ ਹੋਇਆ ਹੈ। ਉਹ ਤੂੰ ਪਹਿਲੇ ਹੀ ਆ ਗਿਆ ਮੋਟਰ ਪਰ ਅੱਜ। ਲੈ ਮਹਿਕ ਵੀ ਆਇਆ ਹੋਇਆ। ਰੇਹ ਚੱਕ ਲਿਆ ਫਿਰ, ਕੱਲਾ ਯੂਰੀਆ ਲਿਆਉਣਾ, ਯੂਰੀਆ ਦਾ ਟੋਟਾ ਇੱਕ। ਹੈਂ? ਕਿਹੜੀ ਕਿਹੜੀ ਪਾਉਣੀ ਆ? ਪੁੱਛੇ ਦਾ? ਪੁੱਛੇ ਦਾ ਕਿਸੇ ਨੂੰ? ਰੇਹ ਤੇਰਾ ਪੈਂਦਾ, ਮੈਂ ਕਿਹਾ ਮੰਗਦੀ ਆ। ਦੇਖੋ ਉਧਰ ਉਹਨਾਂ ਦੇ ਕਿੰਨੇ ਹਰੇ ਆ, ਤੇਰੇ ਘੱਟ ਆ ਹਲੇ ਇੱਧਰ। ਇੱਕ ਹੁਣ ਰੇਹ ਦੇ ਵਿੱਚ ਮਿਲਾ ਕੇ ਪਾ ਦੇਣਾ ਲੋਹਾ, ਜ਼ਿੰਕ, ਸਲਫਰ, ਤਿੰਨ ਚੀਜ਼ਾਂ ਪਾ ਦੇਣੀਆਂ ਇਕੱਠੀਆਂ ਹੀ। ਮੈਂ ਚੱਕ ਲਿਆ ਜਾ ਕੇ ਟੋਟਾ, ਮੈਂ ਇੱਧਰ ਇੰਨੇ ਤੱਕ ਦੂਜੇ ਖੇਤਾਂ 'ਚ ਗੇੜਾ ਮਾਰਿਆ ਮੈਂ, ਆ ਕੇ ਪਾ ਦਈਏ ਫਿਰ। ਮੈਂ ਜਦ ਤੱਕ ਆਪਣੀ ਜਿਹੜੀ ਨਵੀਂ ਮੋਟਰ ਉੱਧਰ ਗੇੜਾ ਮਾਰੀ, ਹੁਣ ਤਾਂ ਨਵੀਂ ਕਾਹਦੀ, ਹੁਣ ਤਾਂ ਪੁਰਾਣੀ ਹੋ ਗਈ। ਫਿਰ ਅੱਜ ਇੱਕ ਦੋ ਕੰਮ ਸ਼ਹਿਰ ਦੇ ਉਹ ਵੀ ਨਿਬੇੜ ਦਈਏ। ਮੇਰੇ ਨਾ ਜੜ ਜਿਹੜੀ ਸਕਰੂ ਪਾਇਆ ਹੋਇਆ, ਦਿਖਾਊਂਗਾ ਜੀ ਉੱਥੇ ਡਾਕਟਰ ਕੋਲ ਜਾ ਕੇ। ਅੱਜ ਡੈਂਟਲ ਡਾਕਟਰ ਕੋਲ ਜਾਣਾ, ਅੱਜ ਉਹਨਾਂ ਦੇ ਉੱਪਰ ਨਾ ਜਾੜ ਫਿੱਟ ਕਰ ਦੇਣੀ। ਦੇਖਦੇ ਜਾ ਵੀ ਕਿਆ ਕੁਛ ਕਰਦਾ। ਸ਼ਾਇਦ ਅੱਜ ਨਹੀਂ ਕਰੂਗਾ, ਅੱਜ ਮੈਨੂੰ ਲੱਗਦਾ ਵਿੱਚ ਤੇ ਉਹ ਵਿੱਚ ਜੰਮ ਗਈ ਹੁਣ। ਉਹ ਥੋੜ੍ਹੀ ਜਿਹੀ ਉਹਨੂੰ ਨੰਗੀ ਕਰਕੇ ਜਿਹਦੇ ਪਰ ਨਟ ਚੜ੍ਹਨਾ, ਉਹ ਕਰੂਗਾ ਅੱਜ ਮੈਨੂੰ ਲੱਗਦਾ ਟਰੀਟਮੈਂਟ ਅੱਜ, ਲੱਗਦਾ ਮੈਨੂੰ ਕੁਛ ਇੱਦਾਂ ਦਾ।
ਘਰ ਤੋਂ ਲੈ ਕੇ ਇੱਥੇ ਤੱਕ। ਓ ਹੋ ਹੋ, ਮੌਸਮ ਬਹੁਤ ਗੁੰਮਸੁੰਮ ਹੋਇਆ ਵਾ ਚਾਰੇ ਪਾਸੇ। ਸਾਰੀ ਸ਼ਰਟ ਭਿੱਜ ਗਈ। ਹਾਂ, ਹੁਣ ਵੀ ਯਾਰ ਪੂਰੀ ਗਰਮੀ ਆ ਰਹੀ ਆ। ਰੇਹ ਕਿੱਦਾਂ ਪਾਵਾਂਗੇ? ਪੱਖਾ ਲਾ ਲਿਆ ਮੈਂ ਉੱਧਰ, ਥੋੜ੍ਹਾ ਪੱਖੇ ਥੱਲੇ ਬੈਠਦੇ, ਹਵਾ ਆਊ ਥੋੜ੍ਹੀ, ਸਰੀਰ ਨੂੰ ਟੈਂਪਰੇਚਰ ਸਹੀ ਹੋਊਗਾ ਸਰੀਰ ਦਾ। ਬਾਕੀ ਕੰਮ ਬਾਅਦ ਵਿੱਚ। ਨਹਾਉਣਾ ਪੈਣਾ ਇੱਕ ਵਾਰ। ਮੈਂ ਕਹਿੰਦਾ ਰੇਹ ਪਾ ਕੇ ਨਹਾਈਏ, ਕੰਮ ਨਿਬੇੜ ਕੇ ਨਹਾਈਏ। ਗਰਮੀ ਬਹੁਤ ਆ, ਕੁੱਤੇ ਦੀ ਵੀ ਜੀਭ ਨਿਕਲੇ। ਬਚੋ ਬਾਈ ਬਚੋ। ਮਹਿਕ ਲੱਗ ਗਿਆ ਰੇਹ ਪਾਉਣ, ਆ ਲੱਗਿਆ ਇੱਧਰ। ਤੇ ਚੱਲਦੇ ਇਹਦੇ ਕੋਲ, ਦੇਖਦੇ ਆ। ਪਹਿਲਾਂ ਘਰਾਂ ਅਖਬਾਰ ਰੱਖ ਦੇਵਾਂ। ਉਹ ਸਾਹਮਣੇ ਮੇਰਾ ਘਰ ਹੈ। ਮੈਡਮ ਜੀ ਬਾਹਰ ਸਫਾਈ ਕਰ ਰਹੇ ਨੇ। ਦੇ ਲੈ ਇੱਕ ਬੋਰੀ। ਹਾਂਜੀ, ਅਮਨੇ ਨੂੰ ਲੈ ਦੇ ਦੇ ਇੱਕ ਬੋਰੀ ਪਾਣੀ ਭੋ ਦੇ ਦੇ, ਬੋਰੀ ਨਹੀਂ, ਪਾਣੀ ਦੇ ਗਲਾਸ ਦੇ ਦੇ। ਨਾ ਪਾਣੀ ਦੇ, ਹਾਂ ਭਰ ਦੇ। ਨਾ ਲੈ ਜਾਣਾ ਫਿਰ ਉੱਥੇ। ਮੈਂ ਤਾਂ ਲੈ ਗਿਆ ਪਾਣੀ।
ਨਹੀਂ ਲੈ ਕੇ ਆਏ, ਤਾਂ ਥੈਲੇ ਥੁੱਲੇ ਹੀ ਲੈ ਕੇ ਗਏ।
ਥੈਲੇ ਲੈ ਗਿਆ। ਚੱਲ ਮੈਂ ਪਾਣੀ ਲੈ ਜਾਂਦਾ ਫਿਰ ਉਹਦੇ ਵਾਸਤੇ। ਚਲ ਮੈਂ ਕੋਲ ਚੱਲੀਏ, ਦੇਖਿਓ ਕਿਆ ਕਰਦਾ। ਇਹਦੇ ਨਾਲ ਕੌਣ ਜਾ ਰਿਹਾ ਜੀ? ਸ਼ੱਬੋ, ਇੱਧਰ ਦੇਖ ਸ਼ੱਬੋ, ਇੱਧਰ ਦੇਖ ਲੈ, ਉਹ ਦੇਖ। ਇਹ ਲੱਗਿਆ ਪਾਉਣ। ਪਾਣੀ ਪੀਣਾ ਸ਼ੱਬਾ? ਹੈਂ? ਪਾਣੀ ਪੀਣਾ? ਕਿੰਨੇ ਅੰਬ ਖਾਧੇ ਰਾਤ? ਹੈਂ? ਕਿੰਨੇ ਅੰਬ ਖਾਧੇ? ਕਿਆ? ਉਹਦੇ ਕਿਆ? ਦੇਖ ਕੇ ਬਾਈ ਸਾਰੇ ਚ ਪੈ ਜਾਵੇ ਜਿਹੜਾ। ਆਹ ਨਾ ਦਵਾਈਆਂ ਪਾਈਆਂ ਵਿੱਚ, ਜ਼ਿੰਕ, ਸਲਫਰ।
ਅਜੀਬ ਲੱਗ ਦੇਖੀ।
ਲਾ ਜੀਭ ਲੱਗਦੇ, ਜੀਭ ਲੱਗਦੇ, ਜੀਭ ਲੱਗ, ਜੀਭ ਲਾ ਕੇ।
ਦੇਖੀ।
ਹਾਂ, ਕਿਉਂ? ਇੱਧਰ ਆ ਜਾ, ਆ ਇੱਧਰ ਆ ਜਾ। ਉਹ ਤਾਂ ਹੈਗਾ ਵੀਰ ਜੀ, ਹੈਗਾ ਉੱਧਰ, ਉੱਧਰ ਵੀਰ ਜੀ ਲੱਗਿਆ ਹੈ ਰੇਹ ਪਾਉਣ। ਤੇਰਾ ਪਤਾ ਵੀ ਨਹੀਂ ਲੱਗਣਾ, ਕੱਚ ਬੱਚੇ ਗਲੋਟ ਨਹੀਂ ਖਾ ਗਿਰ ਜਾਣਾ ਤਾਂ। ਆ ਜਾ, ਇੱਧਰ ਆ ਜਾ। ਆ ਗਿਆ। ਕੌਣ ਆ ਗਿਆ? ਕੌਣ ਹੈ ਇਹ?
ਕੌਣ ਹੈ ਇਹ?
ਕੌਣ ਹੈ? ਹੋ, ਕੌਣ ਹੈ ਪੁੱਤ? ਉਹ ਦੱਸੀ ਕੌਣ ਹੈ? ਕੌਣ ਹੈ? ਇਹਦਾ ਨਾਂ ਕਿਹਦਾ? ਦੱਸੀ, ਇਹ ਕੌਣ ਹੈ?
ਚਾਚਾ ਹੈ।
ਚਾਚਾ? ਕੌਣ?
ਚਾਚਾ।
ਚਾਚਾ ਕਿ ਅਮਨਾ?
ਚਾਚਾ।
ਚਾਚਾ ਹੈ। ਚਾਚਾ ਅਮਨਾ ਨਹੀਂ ਹੈਗਾ।
ਕਿਆ ਪਾਇਆ ਬਾਈ ਸਲਫਰ?
ਸਾਰੇ ਚੀਜ਼ਾਂ ਪਾਤੀ ਇਕੱਠੇ ਹੁਣ।
ਕਿੰਨੇ ਚੀਜ਼ਾਂ?
ਸਲਫਰ, ਲੋਹਾ ਲੂਹਾ ਵਿੱਚ ਸਾਰੇ ਚੀਜ਼ਾਂ। ਚਲ ਬੈਠ ਪੁੱਤ, ਆ ਜਾ ਇੱਧਰ, ਆ ਜਾ ਇੱਧਰ, ਬਹਿ ਜਾ, ਕੁਰਸੀ 'ਤੇ ਬਹਿ ਜਾ।
ਨਹਾਉਣਾ ਹੈ, ਮੋਟਰ ਲਾਈਟ ਆ ਗਈ।
ਲਾਈਟ ਆ ਜਾ, ਫਿਰ ਤੈਨੂੰ ਨਲਾਉਂਦੇ ਆ।
ਨਹਾਉਣਾ ਹੈ?
ਪਿੱਛੇ ਦੂਰ ਆ ਯਾਰ ਤੂੰ।
ਕਿੱਥੇ ਮਾਊ?
ਕਿੱਥੇ ਮਾਊ, ਕਿੱਥੇ ਆ? ਬਹੁਤ ਮਾਊ ਆ।
ਚਾਚੇ ਚ ਮਾਊ ਆ ਬਾਈ ਜੀ, ਬੱਚੇ ਚ ਕਹਿੰਦੀ।
ਤੇ ਬੱਚਾ ਗੰਦਾ ਪਾਣੀ ਕਹਿੰਦੀ।
ਗੰਦਾ ਹੈ। ਚਲ ਐਂ ਕਰ ਫਿਰ, ਰਹਿਣ ਦੇ, ਇਹਦੇ ਵਿੱਚ ਨਾ ਲੈ ਵੜ ਕੇ ਕੱਦੂ ਚ ਵੜ ਜਾ।
ਕੱਲ੍ਹ ਨੂੰ ਦੱਸਿਆ ਮੀਂਹ, ਮੈਂ ਕਿਹਾ ਅੱਜ ਪਾ ਦੇ, 24 ਘੰਟੇ ਹੋ ਜਾਣਗੇ, ਜਦ ਤੱਕ ਤੇਰਾ ਅਸਰ ਕਰ ਜੂਗਾ ਨਾ।
ਵਧੀਆ ਪਾਤਾ ਵਿੱਚ ਲੋਹਾ ਲੂਹਾ ਜਿਹਾ।
ਹਾਂ ਹਾਂ ਹਾਂ। ਪੁੱਤ, ਅੱਜ ਆਪਾਂ ਨੇ ਸਾਰਾ ਦਿਨ ਇੱਥੇ ਹੀ ਰਹਿਣਾ ਮੋਟਰ ਪਰ। ਨਹੀਂ ਝੂਠ। ਚੱਲੀਏ ਫਿਰ?
ਘਰ ਕੁਛ ਨਹੀਂ ਹੈਗਾ।
ਚਲੋ ਚੱਲੀਏ ਫਿਰ, ਚਲੋ। ਹੱਸ ਕੇ ਦਿਖਾ ਫਿਰ ਹੁਣ ਇੱਕ ਵਾਰੀ। ਹਾਂ ਹਾਂ, ਉੱਚੀ ਉੱਚੀ ਹੱਸ ਕੇ ਦਿਖਾ। ਚੱਲ ਵਿੱਕੀ ਨੂੰ ਹਾਕ ਮਾਰ ਦੇ ਫਿਰ ਇੱਕ। ਮਿੱਤ ਨੂੰ ਮਾਰ ਦੇ ਆ ਕੇ ਇੱਕ। ਸੁਖਵੀਰ, ਜਸਵੀਰ, ਹਾਂ, ਹੋਰ ਕੌਣ ਰਹਿ ਗਿਆ? ਉਹ ਸੰਦੀਪ, ਅਵਤਾਰ ਸਿੰਘ। ਦਾਦੇ ਦਾ ਨਾਮ ਨਹੀਂ ਲੈਣਾ ਹੈਂ? ਚੱਲ ਕਹਿ ਕਹਿ ਅਵਤਾਰ ਸਿੰਘ। ਬੋਲਦੇ ਨੀ ਦਾਦੇ ਦਾ ਉਹਨੂੰ ਹੈਂ। ਚਲੋ ਜੀ, ਹੁਣ ਸੌਂ ਜਾ ਪੁੱਤ, ਬਹੁਤ ਟਾਈਮ ਹੋ ਗਿਆ। ਚੱਲ ਸੌਂ ਜਾ। ਇੱਥੇ ਹੀ ਰਹਿਣਾ ਆਪਾਂ ਨੇ ਅੱਜ। ਗੱਡੀ ਦੀ ਏਸੀ 'ਚ ਬੈਠ ਕੇ ਥੋੜਾ ਸਾਹ ਆਇਆ। ਜਿਹੜੀ ਪੇਪਰੀ ਕਾਰਵਾਈ ਤਾਂ ਮੈਂ ਬਹੁਤ ਹੀ ਘੋਲ ਖਾਂਦਾ ਉੱਥੇ। ਉਹ ਪਹਿਲੀ ਬੈਂਕ ਵਾਲੇ ਨੇ ਗਰਮ ਹੋਏ ਹੁੰਦੇ, ਹੱਸ ਕੇ ਉਹਨਾਂ ਨੇ ਗੱਲ ਨਹੀਂ ਕਰਨੀ, ਹੋ ਫਲਾਣਾ ਧਮਕਾਣਾ ਵੀ ਤੁਸੀਂ ਤਨਖਾਹ ਲੈਂਦੇ ਮਾੜੀ ਜਿਹੀ ਯਾਰ, ਬੰਦੇ ਨਾਲ ਕੋਈ ਆਇਆ ਹੱਸ ਕੇ ਬੋਲੋ, ਖੜੇ ਮੱਥੇ ਬੰਦੇ ਨਾਲ ਗੱਲ ਕਰੋ। ਪਰ ਉਹ ਵੀ ਕਿਆ ਕਰਨ, ਲਾਈਨਾਂ ਲੱਗੀ ਹੁੰਦੀ, ਕਲਪੇ ਪਏ ਹੁੰਦੇ। ਇੱਕ ਸਾਡੇ ਪੰਜਾਬੀ ਨੂੰ ਆਦਤ ਹੁੰਦੀ, ਲਾਈਨ 'ਚ ਨਹੀਂ ਖੜਨਾ ਹੈਗਾ, ਇੱਧਰ ਨੂੰ ਪੇਪਰ ਫੜਾ ਦੇਣਾ, ਇੱਧਰ ਨੂੰ ਪੇਪਰ ਫੜਾ ਦੇਣਾ। ਇੱਕ ਦੋ ਮੇਰੇ ਵਰਗੇ ਫਿਰ ਵਿੱਚ ਸਿਫਾਰਸ਼ ਵੀ ਆ ਜਾਂਦੇ ਆ ਵੀ ਇਹਨਾਂ ਦਾ ਜਲਦੀ ਕਰਕੇ ਦਿਓ, ਇਹ ਵੀ ਹੋ ਜਾਂਦਾ। ਉਹ ਮੋੜ ਲਾ ਗੱਡੀ ਮਾੜੀ ਜੀ। ਉਹ ਕਿਉਂ ਬੈਂਕ ਸਟੇਟਮੈਂਟ ਭੁੱਲਿਆ ਆ। ਮੈਂ ਪ੍ਰਿੰਟ ਆਊਟ ਕਰਵਾ ਲਈ ਤੀ ਨਾ, ਮੈਂ ਤਾਂ PDF file ਬਣਵਾ ਕੇ, ਮੁੰਡਾ ਪਿੰਡ ਦਾ ਹੀ ਆ ਉਹ ਤੇ ਫਿਰ ਮੈਂ ਕਿਹਾ ਤੂੰ ਪ੍ਰਿੰਟ ਆਊਟ ਕਰ ਕਰਕੇ ਕੱਢ ਕੇ ਰੱਖੀ, ਬੈਂਕ 'ਚ ਜਾ ਕੇ ਮੋਹਰ ਲਵਾ ਲਾਂਗੇ। ਉਹ ਹਾਂ, ਹਾਲੇ ਫੋਟੋ ਵਾਲੇ ਨੂੰ ਫੋਨ ਕਰਨਾ ਤਾਂ ਯਾਰ, 80% ਫੇਸ ਹੋਣਾ ਚਾਹੀਦਾ ਫੋਟੋ ਦੇ ਉੱਪਰ। ਚੱਲ ਪੁੱਛਦਾ ਹੁਣ ਮੈਂ ਉਹਨੂੰ, ਮੁੰਡਾ ਇੱਥੇ ਹੀ ਹੋਊਗਾ, ਹੈਗਾ ਦੁਕਾਨ 'ਚ? ਹਾਂ ਹੋਊਗਾ ਹੀ ਯਾਰ। ਬੜੀਆਂ ਚੀਜ਼ਾਂ, ਫੋਟੋ ਲਿਆ, ਆਹ ਪੇਪਰ ਕਰ, ਉਹ ਪੇਪਰ ਕਰ, ਜਿੱਦਾਂ ਸਾਲੇ ਨੇ ਕੋਈ ਰਿਸ਼ਤਾ ਕਰਨਾ ਹੁੰਦਾ ਅੰਬੈਸੀ ਵਾਲਿਆਂ ਨੇ। ਤਾਂ ਨਹੀਂ ਗੋਲ ਕਰੀ ਦੀ ਕਦੇ ਵੀ, ਇਸ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਂਦੀਆਂ। ਇਹਨਾਂ ਦੇ ਹੁਣ ਕੱਢੂੰਗਾ, ਇਹ ਸਾਲਾ ਅਫਸਰ ਔਖਾ ਕਰਦੇ ਆ, ਸਿੱਧੀ ਰੱਖਣੀਆਂ ਹੁੰਦੀਆਂ।
ਅੱਛਾ ਅੱਛਾ।
ਹਾਂ, ਹੋ ਠੀਕ ਆ ਟੋਨੇ, ਤੇਰੇ ਪੈਸੇ ਮੈਂ ਗੂਗਲ ਪੇ ਕਰਦਾ ਹੁਣੀ ਮੈਂ।
ਠੀਕ ਹੈ, ਠੀਕ ਹੈ।
ਕਿਹੜੇ ਉਹੀ ਨੰਬਰ ਪਰ ਆਹੀ ਪਰ ਜਿਹੜਾ ਤੈਨੂੰ ਪੈਸੇ WhatsApp ਕੀਤੇ ਨੇ ਮੈਂ ਹੁਣੀ ਪਾ ਦੂੰਗਾ।
ਹਾਂ ਜੀ।
ਓਹ ਹੋ, ਲੈ ਵੀ 50 ਰੁਪਏ ਨੇ ਫੋਟੋਆਂ ਦੇ ਹੋ ਗਏ, ਖਰਚਾ ਹੋ ਗਿਆ ਸ਼ੁਰੂ ਹੋਣੀ। ਤੇ ਉਹਨੂੰ ਮੈਂ ਕਿਹਾ ਵੀ ਯਾਰ ਇੱਦਾਂ ਗੋਲ ਜਿਹੇ ਨਿਕਲੀ ਜਾਂਦੇ, ਇਕੱਠੀਆਂ ਭੈੜੀਆਂ ਲੱਗਦੀਆਂ, ਸਿੱਧੀਆਂ ਕਰਨੀਆਂ ਪੈਣੀਆਂ, ਇਹਨਾਂ ਕੋਲ ਮੋਹਰ ਲੱਗਣੀ ਆ। ਕਈ ਵਾਰ ਸਾਲੇ ਮੋਹਰ ਲਾਉਂਦੇ ਨਹੀਂ ਹੈਗੇ ਬੈਂਕ ਵਾਲੇ। ਉਹ ਕਿਉਂ? ਉਹ ਕਹਿੰਦੇ ਸਾਡੇ ਕੋਲ ਤੇ ਕਢਾਓ। ਜਿੱਥੋਂ ਮੁੰਡਾ ਯਾਰ ਦੋਸਤ ਹੋਇਆ ਫਿਰ ਤਾਂ ਥੋੜੀ ਸਿਫਾਰਸ਼ ਲੱਗ ਜੂਗੀ, ਨਹੀਂ ਫਿਰ ਸਾਡੇ ਵੀ 350 350, 1000 ਰੁਪਇਆ ਗਿਆ ਸਿੱਧੇ ਸਿੱਧਾ। ਚੱਲ ਵੀ ਮੈਂ ਇਹ ਸਿੱਧੇ ਜਿਹੇ ਤਾਂ ਕਰ ਲਏ ਇਹ, ਤੇ ਹੁਣ ਇੱਕ ਫਾਈਲ ਵੀ ਲੈਣੀ ਪੈਣੀ। ਮੈਂ ਫਾਈਲਾਂ ਤਾਂ ਮੇਰੇ ਕੋਲ ਘਰਾਂ ਬਹੁਤ ਪਈਆਂ, ਉਹੀ ਚੱਕ ਲੈ ਭੁੱਲਿਆ ਆ। ਹੁਣ 20 ਕੁ ਰੁਪਏ ਦੀ ਇੱਕ ਫਾਈਲ ਵੀ ਲੈਣੀ ਪੈਣੀ, ਜਿਹਦੇ ਵਿੱਚ ਸਾਰੇ ਡਾਕੂਮੈਂਟ, ਪਾਸਪੋਰਟ ਸਾਰੇ ਪਾਉਣੇ ਪੈਣੇ ਆ। ਫੋਟੋ ਵਾਲੇ ਨੂੰ ਮੈਂ ਕਿਹਾ ਆ, ਕਹਿੰਦਾ ਅੱਠ ਅੱਠ ਬਣਨੇ। ਮੈਂ ਕਿਹਾ ਅੱਠ ਅੱਠ ਦੀ ਤਾਂ ਲੋੜ ਨਹੀਂ, ਚਾਰ ਚਾਰ ਬਣਾ ਦੇ। ਹੁਣ ਇੱਕ ਵਾਰ ਅੱਠ ਕਰੂੰਗਾ, ਇੱਕ ਵਾਰ ਚਾਰ ਕਰੂੰਗਾ। ਮੈਂ ਕਿਹਾ ਮੇਰੀ ਅੱਠ ਬਣਾ ਦੀ, ਇਹਨਾਂ ਦੀ ਚਾਰ ਚਾਰ ਬਣਾ ਦੀ, ਮਹਿਕ ਦੀਆਂ ਤੇ ਮੈਡਮ ਦੀਆਂ। ਇੰਨੇ ਕਾਹਨੂੰ ਫਿਰ ਘਰੇ ਪਹਿਲਾਂ ਹੀ ਪਈਆਂ। ਉਹ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਮੰਗਦਾ, ਕੋਈ ਮੈਟ ਫਿਨਿਸ਼ ਮੰਗਦਾ, ਹਰੇਕ ਅੰਬੈਸੀ ਦਾ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ। ਹੁਣ ਇਹ ਮੰਗਦੇ ਆ, ਕੋਈ 44 ਬਾਈ 45 ਮੰਗਦਾ ਸਾਈਜ਼ ਹੋਵੇ ਫੋਟੋ ਦਾ। ਹੁਣ ਇਹਨਾਂ ਨੇ ਮੰਗਿਆ 80% ਫੇਸ ਹੋਣਾ ਚਾਹੀਦਾ, ਵੀ 80% ਦਿਖਦਾ ਹੋਣਾ ਚਾਹੀਦਾ। ਹੁਣ ਆਪੇ ਬਣਾ ਕੇ ਰੱਖ ਦੂਗਾ, ਜਾਂਦੇ ਫੜ ਕੇ ਲੈ ਕੇ ਜਾਣਾ। ਮੈਂ ਕਿਹਾ ਯਾਦ ਰੱਖੀ, ਵੀਜ਼ੇ ਤੇ ਫੜਨੀ ਫਿਰ ਆਪਾਂ ਨੇ ਜਾਂਦੇ ਹੋਏ। ਬੈਂਕ ਆ ਚੱਲਿਆ ਤੇ ਮੈਂ ਤੈਨੂੰ ਫੋਨ ਆ ਰਿਹਾ, ਉਹ ਆ ਗਿਆ ਬੈਂਕ। ਇਹ ਉਹ ਲਿਖਿਆ ਕਿ SBI bank ਆ ਗਿਆ, ਬੈਂਕ ਆ ਗਿਆ ਬੈਂਕ। ਲੈ ਮੈਨੂੰ ਇੱਥੇ ਲਾ ਦੇ ਮਹਿਕ, ਤੂੰ ਗੱਡੀ ਖੜਾ ਕੇ ਪਾਰ ਕਰਕੇ ਆ ਜਾ। ਪਰ ਇਹਨੇ ਥੋੜਾ ਗਿੱਲਮ ਗਿੱਲਮ ਜਿਹਾ ਕਰਤਾ ਥੋੜਾ ਜਿਹਾ, ਥੋੜਾ ਜਿਹਾ ਅੰਦਰ ਅੰਦਰ ਬੈਠੇ ਰਹੇ, ਬਰਸਾਤ ਪੈ ਲਈ ਥੋੜੀ ਜਿਹੀ ਆ। ਲੈ ਲੈ ਬੈਂਕ ਮੈਂ ਜਾਇਆ ਆ, ਕੰਮ ਹੋ ਗਿਆ ਸਾਰਾ। ਹਾਂ, ਮੋਹਰ ਲੱਗਣੀ ਤੇ ਸਿੱਧਾ ਬੈਂਕ ਮੈਨੇਜਰ ਕੋਲ ਗਿਆ ਨਾ, ਫਟਾਫਟ ਮਾਰ ਕੇ। ਹੁਣ ਇੱਕ ਨੇ ਦੋ ਦੋ ਮੋਹਰਾਂ ਮਾਰਤੀਆਂ, ਇੱਕ ਇੱਥੇ ਮਾਰੀ, ਇੱਕ ਇੱਥੇ ਮਾਰੀ, ਦੋ ਦੋ ਮੋਹਰਾਂ ਇੱਕ ਪੇਜ ਪਰ। ਜਿੱਦਾਂ ਗਰਮੀ ਹੋਈ ਸੀ ਤੇ ਲੱਗੇ ਰਿਹਾ ਤਾਂ ਮੀਂਹ ਪਊਗਾ, ਰੱਬ ਖੜਕਾ ਦੜਕਾ ਜਿਹਾ ਕਰਕੇ ਲੰਘ ਗਿਆ। ਅਸੀਂ ਤਾਂ ਅੰਦਰੇ ਬੈਠੇ ਰਹੇ, ਪਤਾ ਹੀ ਨਹੀਂ ਲੱਗਿਆ ਹੈਗਾ। ਹਾਲੇ ਬੱਦਲ ਘੁੰਮਦਾ ਫਿਰਦਾ, ਜੇ ਹੋਰ ਪਾ ਦੇਵੇ ਤਾਂ ਕੁਛ ਨਹੀਂ ਹੋਇਆ ਹੈਗਾ, ਘੱਟੇ ਆ ਥੋੜਾ ਹੀ ਆ। ਇਹ ਤਾਂ ਜਿੱਦਾਂ ਕਹਿੰਦੇ ਬੁੱਲ ਜੇ ਗਿੱਲੇ ਹੋਏ ਨੇ, ਆਏ ਹੋਇਆ ਬਸ। ਬੁੱਲ ਨਹੀਂ ਗਿੱਲੇ, ਗਲ ਤੱਕ ਭਰਦੇ ਰੱਬਾ। ਮੇਰੇ ਜਿਹੜਾ ਦੰਦ ਲਾਇਆ ਨਾ, ਉਹਨੇ ਅੰਦਰ ਸਕਰੂ ਫਿੱਟ ਕਰਦਾ, ਸਕਰੂ ਅੰਦਰ ਫਿੱਟ ਕਰਕੇ ਨਾ ਹੁਣ ਉਹਦੇ ਉੱਪਰ ਮਾਸ ਚੜ ਗਿਆ। ਹੁਣ ਮਾਸ ਨੂੰ ਮੇਰੇ ਲੱਗਦਾ ਕੱਟ ਕੇ ਉਹਦੇ ਉੱਪਰ ਦੂਜਾ ਜਾੜ ਲਾਊਗਾ। ਤੇ ਹੁਣ ਮੇਰਾ ਜੀ ਨਹੀਂ ਕਰਦਾ ਹੁਣ ਪਾੜ ਝੀੜ ਕਰਨੀ, ਸੁੰਨ ਵਾਲਾ ਟੀਕਾ ਲੱਗਣਾ, ਬਹੁਤ ਕੁਝ ਹੋਣਾ। ਹੁਣ ਮੈਨੂੰ ਸ਼ਾਇਦ ਇਦਾਂ ਹੀ ਲੱਗਦਾ, ਮੈਂ ਸ਼ਾਇਦ ਹੋਊਗਾ ਮਗਨੇਟ ਵਾਲਾ ਹੋਊਗਾ ਵੀ ਸ਼ਾਇਦ ਕੋਈ ਚਮਕ ਜਿਹੇ ਵਾਲਾ, ਪਰ ਮੈਨੂੰ ਲੱਗਦਾ ਵੀ ਜਿੱਦਾਂ ਪੁੱਛਿਆ ਕਹਿੰਦਾ ਉੱਪਰ ਦੇ ਕਿਆ ਕਹਿੰਦੇ ਸਕਰੂ ਦੇ ਉੱਪਰ ਦੰਦ ਚੜ੍ਹਨਾ। ਇਹ ਹੁਣ ਆਪਾਂ ਦੇਖਦੇ ਹਾਂ ਹੁਣ ਕਿਆ ਹੋਊਗਾ, ਪਤਾ ਨਹੀਂ ਸਾਰੇ ਹੀ ਚੜਾ ਕੇ ਵਿੱਚ ਦੁਬਾਰੇ ਚੜਾਉਣੀ ਹੈ ਸਕਰੂ ਆ ਉਹਨੂੰ ਦੰਦ ਨੂੰ। ਮੈਂ ਦਿਖਾਉਂਦਾ ਜਿਹੜਾ ਨਕਸ਼ਾ ਉਹ ਐਕਸਰਾ ਹੋਇਆ, ਐਕਸਰਾ ਹੋਊਗਾ ਜਿਹੜਾ ਪਹਿਲਾ ਪਾਇਆ ਉਹਦਾ ਵੀ ਐਕਸਰਾ ਹੋਇਆ ਹੋਇਆ, ਜਿਹੜਾ ਹੁਣ ਉਹ ਪਾਉਣਾ ਉਹਨੇ ਹੁਣ ਐਕਸਰਾ ਹੋਊਗਾ। ਐਕਸਰਾ 'ਚ ਤੁਹਾਨੂੰ ਦਿਖਾਉਂਦਾ ਵੀ ਕਿਆ ਕੁਛ ਆ ਸਾਰਾ ਕੁਝ, ਵੀ ਕਿੱਦਾਂ ਪਾਇਆ, ਕਿਆ ਕੁਛ ਆ। ਦੇਖੋ ਕਿਆ ਕਿਆ ਤਕਨੀਕਾਂ ਆ ਗਈਆਂ। ਇੱਕ ਬੰਦਾ ਹੀ ਜਿਉਂਦਾ ਨਹੀਂ ਕਰਦੇ ਹੈਗੇ, ਬਾਕੀ ਤਾਂ ਬੰਦੇ ਇਕੱਲੇ ਇਕੱਲੇ ਪਾਰਟ ਪਾਉਣ ਲੱਗ ਗਏ ਅੱਜ ਕੱਲ੍ਹ ਤਾਂ। ਮੈਂ ਕਿਆ ਕਰਨ ਗਿਆ ਤਾ ਇਹਦੇ ਕੋਲ, ਗਿਆ ਤਾਂ ਮੈਂ ਕੁਛ, ਹਾਂ, ਮੇਰੀ ਜਿਹੜੀ ਪਿੱਛੇ ਅਕਲ ਜਾੜ ਨਹੀਂ ਹੁੰਦੀ, ਉਹ ਦਰਦ ਕਰਨ ਲੱਗਦੀ, ਉਹ ਪਟਾਉਣੀ ਪੈਣੀ ਤੀ। ਉਹ ਕੰਮ ਤਾਂ ਹੈ ਨਹੀਂ ਸੀ ਕਿਤੇ ਪਟਾਉਣ। ਜਦੋਂ ਪਟਾਉਣ ਗਏ ਇਹਨੇ ਕਹਿੰਦਾ ਇਹ ਵੀ ਪਾ ਦਿੰਦਾ, ਪਰ ਬਹੁਤ ਟਾਈਮ ਦਾ ਮੈਨੂੰ ਕਹਿੰਦਾ ਤਾ ਇਹ। ਮੈਂ ਕਿਹਾ ਚੱਲ ਤੂੰ ਵੀ ਡਾਕਟਰ ਚਾਅ ਲਾ ਲਾ, ਪਰ ਲਾ ਦੇ ਇਹ ਵੀ।
ਬਸ ਸੁੰਨ ਕਰਕੇ ਐਂ ਵਿੱਚ ਨੂੰ ਡਰਿੱਲ ਜੀ ਘੁਮਾ ਘੁਮਾ ਕੇ ਇੱਕ ਵੀਡੀਓ ਬਣਾ ਕੇ ਪਾਈ ਆ ਮੈਂ, ਉਹ ਤੁਸੀਂ ਦੇਖ ਲਿਓ। ਉਸ ਵਿੱਚ ਨੂੰ ਡਰਿੱਲ ਕਰਕੇ ਪਾ ਕੇ ਉੱਪਰ ਹੁਣ ਘੱਟੋ ਘੱਟ 3-4 ਮਹੀਨੇ ਹੋ ਗਏ ਮੈਨੂੰ। ਉਹ ਮੈਂ ਦੇਖਦਾ ਕਿੰਨੀ ਡੇਟ ਦੇਖਦਾ ਵੀ ਕਦ ਦਾ ਮੇਰੇ ਪਾਇਆ ਹੋਇਆ। ਇੰਨੇ ਇੰਨੇ ਟਾਈਮ ਬਾਅਦ ਹੁਣ ਉੱਪਰ ਜੜ ਲੱਗਣ ਲੱਗੀ ਇਹਦੇ। ਇੱਥੇ ਕਿਤੇ ਸਾਈਡ ਦੱਬ ਲਾ ਫਿਰ। ਹਾਂ, ਬਸ ਇੱਥੇ ਕਿਤੇ ਸਾਈਡ 'ਚ ਦੱਬ, ਲੰਘ ਜੂ ਦੋ ਗੱਡੀਆਂ। ਚੱਲ ਤੂੰ ਇੱਥੇ ਸੈੱਟ ਜੀ ਕਰਕੇ ਲਾ ਲੈ, ਅੰਦਰ ਨੂੰ ਆ ਜੀ ਫਿਰ। ਐਂ ਕਰ ਘੁਮਾ ਕੇ ਨਹੀਂ ਤਾਂ ਪਿੱਛੇ ਨੂੰ ਲਾ ਲੈ ਇੱਥੇ, ਉਹ ਉੱਥੇ ਮੂਹਰੇ ਦੱਬ ਲੈ ਸਾਈਡ। ਹਾਂ, ਉਹ ਅੱਗੇ ਦੇ ਘੁਮਾ ਲੈ ਜਾ ਗੱਡੀ। ਇਹਨੂੰ ਜਾਂਦਾ ਮੈਂ ਡਾਕਟਰ ਕੋਲ। ਆ ਜੀ ਫਿਰ ਅੰਦਰ ਨੂੰ ਆ ਜੀ। ਹੈਂ। ਲਓ ਜੀ, ਆਹ ਪਾਈ ਹੈ ਵਿੱਚ ਸਕਰੂ ਜਿਹਾ, ਇਹਦੇ ਉੱਪਰ ਹੁਣ ਮਾਸ ਆ ਗਿਆ ਉੱਪਰ ਤੇ, ਆ ਜਿਹੜਾ ਉੱਪਰ ਕਵਰ ਹੋ ਗਿਆ ਇਹ। ਹੁਣ ਥੋੜ੍ਹਾ ਜਿਹਾ ਕੱਟ ਕੇ ਨਾ ਪਾਉਣਾ ਵਿੱਚ ਹੈ ਜੀ। ਆਹ ਸਕਰੂ ਪੈਣਾ ਵਿੱਚ ਉੱਪਰ ਹੈ ਜੀ, ਕੱਟ ਕੇ ਮਾਸ ਦੇ।
ਗਗਨ, ਫੋਨ ਦੇਖਿਓ ਉਹਦਾ। ਠੀਕ ਹੈ। ਹੁਣ ਜਿਹੜਾ ਆਪਾਂ ਸੈਕਿੰਡ ਸਟੇਜ ਸਰਜਰੀ ਦੇ ਵਿੱਚ ਬੋਲ ਰਹੇ ਹਾਂ, ਸੁਣ ਲਓ। ਸੈਕਿੰਡ ਸਟੇਜ ਸਰਜਰੀ ਦੇ ਵਿੱਚ ਜਿਹੜਾ ਸਕਰੂ ਪਾਉਂਦੇ ਆ, ਉਹ ਤਾਂ ਪਾਉਂਦੇ ਆ ਕਿ ਮਸੂੜਿਆਂ ਦੀ ਸ਼ੇਪ ਬਣ ਜਾਏ। ਕੁਛ ਇਸ ਤਰ੍ਹਾਂ ਦਾ ਲੱਗੂਗਾ। ਠੀਕ ਆ, ਫੋਨ ਸੀਗਾ ਆਪਣਾ।
ਲੈ ਬਈ, ਮੈਂ ਮਾੜਾ ਜਿਹਾ ਹੁਣ ਤੇਰਾ ਕਚਹਿਰੀ ਜਾਇਆ, ਮੈਂ ਉੱਧਰ ਕਚਹਿਰੀ ਆ ਸਾਹਮਣੇ। ਤੂੰ ਕਿਤੇ ਗੱਡੀ ਮੋੜ ਕੇ ਖੜਾ ਲਾ ਫਿਰ ਕਿਤੇ, ਠੀਕ ਹੈ? ਜਿੱਥੇ ਆਰਮੀ ਵਾਲੇ ਚ ਵੜ ਲਾ ਭਾਵੇਂ। ਇਹਨੂੰ ਮੁੰਡੇ ਨੂੰ ਮਿਲ ਗਿਆ ਆਰਮੀ ਵਾਲੇ ਨੂੰ। ਬਹੁਤ ਬੁਰਾ ਹਾਲ ਆ ਬਈ, ਲਾਈਟ ਭੱਜ ਗਈ। ਮੈਂ ਆ ਗਿਆ ਫਿਰ ਬਾਈ ਕੋਲ, ਮੈਂ ਇਹਨੂੰ ਗੱਡੀ 'ਚ ਬਿਠਾ ਲਿਆ ਤਾਂ ਮੈਂ ਗੱਡੀ ਲੈ ਕੇ ਆ ਜਾ ਅੱਗੇ ਨੂੰ। ਮੈਂ ਕਹਿੰਦਾ ਫਿਰ ਅੰਦਰ ਕੋਈ ਕੰਮ ਹੈ ਨਹੀਂ ਤਾਂ ਲਾਈਟ ਭੱਜ ਗਈ। ਹੁਣ ਕਹਿੰਦਾ ਲਾਈਟ ਆਈ ਤਾਂ ਆਇਓ। ਤਾਂ ਫਿਰ ਮੈਂ ਪੁੱਛਿਆ, ਮੈਂ ਲਾਈਟ ਕਦੇ ਭੱਜ? ਕਹਿੰਦੇ ਅੰਦਰ ਕੋਈ ਪੜਾਕਾ ਪੈ ਗਿਆ, ਸ਼ਾਇਦ ਆਵੇ ਨਾ ਆਵੇ। ਬਾਈ ਕਚਹਿਰੀ ਦੇ ਸਾਹਮਣੇ ਖੜਦਾ ਰਾਮਪਾਲ। ਰਾਮਪਾਲ ਹੈ ਨਾ ਤੇਰਾ ਨਾਮ? ਰਾਮਪਾਲ ਕਚਹਿਰੀ ਦੇ ਸਾਹਮਣੇ ਖੜਦਾ, ਬਹੁਤ ਸਵਾਦ ਕੁਲਚੇ ਬਣਾਉਂਦਾ ਇਹ। ਮਿਰਚੀ ਘੱਟ ਰੱਖੀ ਯਾਰ ਹੈ। ਲੈ ਬਈ, ਆਏ ਹਾਏ ਹਾਏ, ਇਮਲੀ ਪਾਣੀ ਹੈ।
ਨਿੰਬੂ ਵੀ।
ਆ ਨਿੰਬੂ ਹੀ ਪਾਤਾ, ਓਏ ਹੋਏ ਹੋਏ ਹੋਏ, ਨਿੰਬੂ ਪਾਤਾ ਵਿੱਚ। ਆ ਕਰਤੀ ਕਮਾਲ ਨਿੰਬੂ ਵਾਲੀ, ਵਾਹ ਬਈ ਵਾਹ। ਇਹ ਤਾਂ ਲੱਗਿਆ ਜੁਗਾੜ ਜਿਹਾ ਸਾਰਾ। ਮੈਂ ਕਿਹਾ ਤੂੰ ਉਹ ਪੈਕ ਕਰਦੀ, ਪੈਕ। ਹਾਂ, ਪੈਕ ਕਰਦੇ, ਘਰ ਨੂੰ ਲੈ ਕੇ ਜਾਣੇ। ਉਹ ਫੜਾਉਣੇ ਆ ਗਿਆ ਤਾਂ।
ਆਹ ਪੈਕ ਕਰਦੇ, ਘਰ ਨੂੰ ਲੈ ਕੇ ਜਾਣਾ, ਘਰਾਂ ਖਾਂਦੇ ਜਾ। ਗਰਮੀ ਬਹੁਤ ਲੈ। ਖੜੇ ਖੜੇ 10 ਮਿੰਟ ਖੜਿਆ ਮੈਂ। ਪਿੰਡ 'ਚ ਐਸੀ ਉਬਾਲਾ ਨਿਕਲਦਾ ਅੰਦਰ ਤੇ ਗਰਮੀ ਦਾ ਬਹੁਤ ਜ਼ਿਆਦਾ। ਹੁਣ ਤਾਂ ਘਰ ਨੂੰ ਚੱਲਦੇ ਹਲੇ। ਅੰਦਰ ਦੇ ਜਾੜ ਦੇ ਵਿੱਚੋਂ ਪਾਇਆ ਕਿਆ ਕਹਿੰਦੇ ਹੁੰਦੇ ਆ, ਕੱਪੜਾ ਜਿਹਾ, ਰੂੰ ਜਿਹੀ ਪਾਈ ਹੋਈ, ਉਹ ਘਰਾਂ ਜਾ ਕੱਢਦਾ। ਥੋੜ੍ਹੀ ਜਿਹੀ ਹੋਰ ਪਾ ਦੂੰਗਾ ਜੇ ਬਲੱਡ ਨਿਕਲਿਆ। ਤੇ ਹੁਣ ਕੱਲ੍ਹ ਨੂੰ ਆਉਂਦੇ ਆ ਯਾਰ, ਖੜ੍ਹ ਨਹੀਂ ਹੁੰਦਾ ਐਵੇਂ ਯਾਰ, ਕੋਈ ਬਿਮਾਰ ਬਮੂਰ ਨਾ ਹੋ ਜਾਈਏ। ਹੋ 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 ਹੋ। ਪਿੰਡ ਲਾਈਟ ਹੋਵੇ, ਬਾਕੀ ਕਿਤੇ ਨਾ ਹੋਵੇ। ਨਾ ਭਾਈ, ਸਾਰੇ ਪਾਸੇ ਹੋਵੇ, ਸਭ ਨੂੰ ਗਰਮੀ ਲੱਗਦੀ, ਮੈਨੂੰ ਨਹੀਂ ਲੱਗਦੀ ਹੈਗੀ। ਮੇਰੇ ਤੇ ਮੂਹਰੇ ਇੱਕ ਬੰਦਾ ਪਹਿਲਾਂ ਉਹਨੇ, ਜਦੋਂ ਮੈਂ ਤੇਰਾ ਸਪੋਰਟ ਪੇਪਰ ਲੈਣ ਗਿਆ ਮੈਂ, ਉਹ ਆਪ ਫਾਰਮ ਭਰਨ ਲੱਗੀ ਹੈ, ਕੁਛ ਨੀ, ਦੋ ਕੁ ਸਾਈਨ ਜੇ ਟਿੱਕ ਚ ਲਾਉਣੀ, ਕੋਈ ਆਧਾਰ ਕਾਰਡ ਨੰਬਰ ਭਰਨਾ ਹੁੰਦਾ।
ਹਾਂਜੀ।
ਖੜੀ ਰਹੀ, ਫਿਰ ਉਹ ਪਿੱਛੇ ਬੰਦੇ ਨੂੰ ਫੜਾ, ਉਹ ਕਹਿੰਦਾ ਬਾਹਰ ਤੇ ਭਰਾ ਦੇ ਜਾ ਕੇ ਉੱਥੇ ਤੇ। ਉਹ ਜਿੰਨਾ ਉਹਨਾਂ ਟਾਈਮ ਲਾਇਆ ਭਰਿਆ, ਇੰਨਾ ਫਾਰਮ ਮੇਰੇ ਨਿਕਲੇ ਬਾਹਰ ਆ ਜਾਣਾ ਤਾਂ। ਕਿਹੜਾ ਪਿਛਲਾ ਫਾਰਮੈਟ ਦਿਖਾਈ ਮੈਨੂੰ।
ਹਾਂਜੀ।
ਸ਼ੁਕਰੀਆ ਬਾਈ ਤੇਰਾ, ਬਹੁਤ ਬਹੁਤ ਸ਼ੁਕਰੀਆ। ਆਹ ਦੇਖਾ ਰਾਮਪਾਲ, ਖਾਓ ਭਾਈ ਇਹਦੇ ਕੋਲ ਤੇ ਤਾਂ ਘਰਾਂ ਜਾ ਕੇ ਖਾਵਾਂਗਾ। ਮੈਂ ਕਿਹਾ ਹਲਕਾ ਜਿਹਾ ਖਾਂਦੇ ਆ। ਚੱਲ ਬਈ। ਲੰਗੜਾ ਅੰਬ ਦੇ ਦੇ ਹੈ, ਲੰਗੜਾ ਆਇਆ, ਲੰਗੜਾ ਕੇ ਆਇਆ ਇਹ। ਕਿੱਦਾਂ ਆਇਆ ਇਹ ਤੁਰ ਕੇ? ਇੱਕ ਲੱਤ ਟੁੱਟੀ ਹੋਈ ਹੈ ਇਹਦੀ।
ਰੇਹੜੀ ਚੜ੍ਹ ਕੇ ਆਇਆ ਜੀ।
ਰੇਹੜੀ ਪਰ ਪੈ ਕੇ ਆਇਆ, ਤਾਂ ਕਰਕੇ ਲੰਗੜਾ ਬਣ ਗਿਆ ਹੈ। ਇਹਦਾ ਤੁਰ ਨਹੀਂ ਹੁੰਦਾ।
ਨਾਮ ਹੈ ਜੀ।
ਨਾਮ ਇਹਦਾ ਲੰਗੜਾ ਅੰਬ।
लंगड़ा है, चौसा है, दशहरी है।
ਇਹ ਸਭ ਤੋਂ ਵਧੀਆ।
हाँ जी, हाँ, ये अब खाने का ये बढ़िया आएगा।
ਹਾਂ।
और वो है कि चौसा।
ਨਹੀਂ, ਇਹਦੀ ਗੁਠਲੀ ਬਹੁਤ ਛੋਟੀ ਹੁੰਦੀ ਹੈ ਵਿੱਚ।
हाँ।
ਰਸ ਬਹੁਤ ਹੁੰਦਾ ਇਹਦੇ ਵਿੱਚ। ਹੈਂ? ਕੱਢ ਕੱਢ, ਵਿੱਚੋਂ ਵੀ ਪਏ ਆ, ਕੁਲਚੇ ਵਿੱਚੇ ਪਏ ਆ। ਤਾਂ ਪੈਪ 'ਚ ਕੱਢ। ਉਹ ਇੱਕ ਹੋਰ ਪਿਆ ਲਫਾਫਾ। ਉਹ ਦੇ, ਉਹ ਤੇਰੀ ਮੰਮੀ ਦਾ। ਮੰਮੀ ਤੇਰੀ ਇਹ ਨਹੀਂ ਨਾ ਖਾਂਦੀ ਹੈਗੀ। ਉਹ ਦੂਜੇ ਤਰ੍ਹਾਂ ਖਾਂਦੀ, ਕਹਿੰਦੀ ਮੈਨੂੰ ਭਰੇ ਹੋਏ ਚਾਹੀਦੇ। ਫਾਈਲ 'ਚ ਪਾ ਕੇ ਰੱਖ ਲੈ। ਕੱਲ੍ਹ ਨੂੰ ਫੇਰ ਜਾਣਾ ਪੈਣਾ, ਮਹਿਕ ਦੇ ਕਾਲਜ ਜਾਣਾ ਪੈਣਾ। ਕਾਲਜ ਤਾਂ ਚੱਲ ਆਪੇ ਜਾਊਗਾ ਇਹ। ਕਚਹਿਰੀਆਂ ਫੇਰ ਜਾਣਾ ਪੈਣਾ। ਅੱਜ ਲਾਈਟ ਭੱਜ ਗਈ, ਮੈਂ ਕਿਹਾ ਬਈ ਘਰੇ ਚੱਲਦੇ ਆਂ, ਘਰਾਂ ਜਾ ਕੇ ਰੈਸਟ ਕਰਦੇ ਆਂ। ਲਿਆਓ ਭਾਈ, ਖਾਈਏ ਪੀਏ ਕੁਛ।
ਹਾਂਜੀ।
ਵੈਸੇ ਉਹਨਾਂ ਦਰਦ ਦੀ ਗੋਲੀ ਦਿੱਤੀ, ਪਰ ਹਾਲੇ ਤੱਕ ਕੋਈ ਦਰਦ ਦੁਰਦ ਹੋਣ ਤਾਂ ਲੱਗਿਆ ਨਹੀਂ ਹੈਗਾ। ਹੁਣ ਮੈਂ ਕੱਢ ਕੇ ਵਿੱਚ ਤੇ ਰੂੰ ਦੇਖਦਾ ਸੀ ਸਿਰਾ ਦੀ ਵੀ ਕਿਆ ਹੋਇਆ ਸਾਰਾ ਕੁਛ। ਕਿੱਥੇ ਚੱਲੀ ਹੁਣ ਤੂੰ?
ਕਹਿੰਦੀ ਕੱਲ੍ਹ ਨੂੰ ਆਉਂਗੀ।
ਘਰ ਨੂੰ ਚੱਲੀ ਆ? ਆ ਤੇਰਾ ਘਰ ਨਹੀਂ ਹੈਗਾ ਇਹ। ਕੱਲ੍ਹ ਨੂੰ ਆਉਂਗੇ।
ਬਾਏ।
ਹਾਂ, ਹਾਂ, ਹਾਂ। ਉਹ ਤੂੰ ਤਾਂ ਫੇਰ ਮੁੜ ਆਈ।
ਤੇ ਕੋਈ ਨਾ।
ਆ ਤਾਂ ਐਸੇ ਦਿਨ ਆ ਗਏ, ਅੱਜੇ ਆ ਗਈ, ਤੂੰ ਤਾਂ ਕਹਿੰਦੀ ਕੱਲ੍ਹ ਨੂੰ ਆਉਂਗੀ।
ਤੇ ਕੋਈ ਨਾ।
ਹਾਂ, ਸਿੰਡੀ ਆ ਗਈ ਹੈ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ।
ਕਿੱਥੇ ਜਾਣਾ?
ਦਿਨ ਵਿੱਚ ਲਾਡੀ ਭਾਜੀ ਨੂੰ ਫੋਨ ਕਰਿਆ ਜਦ ਆ ਕੇ ਪਿਆ ਮੈਂ ਘਰਾਂ। ਮੈਂ ਹਾਂਜੀ ਭਾਜੀ, ਕਹਿੰਦਾ ਮੈਂ ਵੀ ਅੱਜ ਸਵੇਰੇ ਖੇਤਾਂ ਨੂੰ ਆ ਕੇ ਮੈਂ ਆਪਣਾ ਅੰਦਰ ਵੜ ਕੇ ਪੈ ਗਿਆ। ਬਾਕੀ ਗਰਮੀ ਬਹੁਤ ਹੀ। ਰਾਜੂ ਦੀ ਮੰਮੀ ਇਹ ਬੜੀ ਮਾਤਾ ਆਈ, ਉਹ ਵੀ ਕਹਿੰਦੇ ਸੀ ਬਸ ਸਾਰੇ ਬੰਦੇ ਅੰਦਰ ਕਮਰੇ 'ਚ ਬੰਦ ਕਰੇ, ਅੰਦਰ ਵੜ ਗਏ। ਪਰ ਗਰਮੀ ਬਹੁਤ ਹੀ ਅੱਜ ਦਾ ਯਾਰ, ਖੜ੍ਹਿਆਂ ਨੂੰ ਗਰਮੀ ਆ ਰਹੀ ਅੱਜ ਦਾ। ਕੱਲ੍ਹ ਨੂੰ ਦੱਸਿਆ ਕਹਿੰਦਾ ਮੀਂਹ ਪੈਣਾ ਬਹੁਤ ਤੇਜ਼, ਬਾਕੀ ਦੇਖਦੇ ਹੁਣ ਵੀ ਖੁੱਲ੍ਹ ਜੇ ਮੌਸਮ, ਥੋੜ੍ਹਾ ਜਿਹਾ ਖੁੱਲ੍ਹਿਆ ਮੌਸਮ ਹੁਣ ਠੀਕ ਹੈ ਟੈਂਪਰੇਚਰ। ਹੁਣ ਥੋੜ੍ਹੀ ਹਵਾ ਵੀ ਚੱਲਦੀ ਦਿਖਾਉਂਦਾ ਤੁਹਾਨੂੰ। ਹੁਣ ਥੋੜ੍ਹੀ ਜਿਹੀ ਹਵਾ ਵੀ ਚੱਲਣ ਲੱਗ ਗਈ ਹੈ। ਤੇ ਹੁਣ ਵੇਲਾ ਹੋ ਗਿਆ ਆਪਣਾ ਗਰਾਊਂਡ ਜਾਣ ਦਾ। ਰੇਹ ਆਪਾਂ ਨੇ ਉਹ ਉੱਥੇ ਪਾਤਾ ਖੇਤ ਦੇ ਵਿੱਚ, ਰੇਹ ਵਾਲਾ ਕੰਮ ਨਿਬੇੜਤਾ। ਕਾਊ ਮੇਰੇ ਨਾਲ ਜਾ ਰਿਹਾ ਬੋਡੀਗਾਰਡ। ਚੱਲ ਵੀ ਚੱਲ ਆ ਜਾ, ਚੱਲੀਏ ਫਿਰ ਗਰਾਊਂਡ ਪਹੁੰਚੀਏ। ਅੱਜ ਟਾਈਮ ਨਾਲ ਮੈਚ ਸ਼ੁਰੂ ਹੋ ਗਈ ਸੀ ਨਾ। ਉਹ ਡੀਸੀ, ਡੀਸੀ ਬਾਬਾ,
ਹਾਂਜੀ।
ਮੈਂ ਟਾਈਮ ਤਿੰਨ ਮੈਚ ਲੱਗ ਜਾਣਗੇ ਅੱਜ।
ਬਾਬੇ ਮੈਂ ਤਾਂ ਲੱਗ ਜਾਣਾ, ਪਰ ਮੀਂਹ ਪਵਾ ਦੇ।
ਮੀਂਹ ਪਵਾ ਦੇ ਚੱਲ, ਕੱਲ੍ਹ ਨੂੰ ਮੀਂਹ ਪਵਾ ਦਿੰਦੇ ਆ ਫਿਰ।
ਬੁਰਾ ਹਾਲ ਆ। ਭੈਣ ਚੋਦ ਸਰੀਰ ਤੋਂ ਜਮੀ।
ਲਓ ਵੀ ਸ਼ੁਰੂ ਹੋ ਗਿਆ ਮੈਚ। ਡੀਸੀ ਬਾਈ ਮੈਨੂੰ ਛੱਡਣ ਚੱਲਿਆ ਫਿਰ। ਆ ਛੱਡਣ ਨੇੜੇ ਉਹ ਮੋੜਦੇ ਨੇ, ਇੱਧਰ ਮੁੜ ਜਾਣਾ, ਮੈਂ ਇੱਧਰ ਮੁੜਨਾ। ਪਿੱਛੇ ਪਿੱਛੇ ਆਉਂਦਾ ਤਾਂ ਕਹਿੰਦਾ ਜਾਣਾ, ਮੈਂ ਚੱਲ ਬਿਠਾ ਲੈ ਫਿਰ। ਇਹ ਗੁੱਜਰ ਕੱਲ੍ਹ ਦਾ ਗਾਇਬ ਹੈ ਡੀਸੀ, ਕੱਲ੍ਹ ਸਵੇਰ ਲੰਘ ਗਿਆ ਤਾਂ ਅੱਜ ਤੱਕ ਹਾਲੇ ਤੱਕ ਆਇਆ ਨਹੀਂ ਹੈ। ਹੁਣ ਦੇਖਦਾ ਵੀ ਆ ਗਿਆ ਸ਼ਾਮ ਨੂੰ ਕਿ ਨਹੀਂ, ਹੁਣ ਜਾ ਕੇ ਦੇਖਦਾ। ਦੁਬਾਰੇ ਹੁਮਸ ਹੋ ਗਈ ਹੁਣ। ਗੁੱਜਰ ਬਾਈ ਆਇਆ ਨਹੀਂ ਹੈਗਾ, ਨਹੀਂ ਤਾਂ ਟਹਿਲ ਪਹਿਲ ਜੀ ਹੋਣੀ ਸੀ ਇੱਥੇ, ਆਇਆ ਨਹੀਂ ਹੈਗਾ। ਅੱਜ ਦਾ ਦਿਨ ਵੀ ਮੈਨੂੰ ਲੱਗਦਾ। ਪਰ ਮੈਂ ਸਮਝਾ ਕੇ ਤਾਂ ਬਹੁਤ ਭੇਜਿਆ ਵੀ ਦਾਰੂ ਪੀ ਕੇ ਨਾ ਆਈਂ ਇੱਥੇ, ਪੈਸੇ ਤਾਂ ਮੇਰੇ ਤੇ ਲੈ ਗਿਆ ਤਾਂ। ਤੇ ਕਹਿੰਦਾ ਸਾਡਾ ਪ੍ਰਾਹੁਣਾ ਬਿਮਾਰ, ਮੈਂ ਉਹਦੀ ਖਬਰ ਸਾਰ ਨੂੰ ਜਾਣਾ। ਮੈਂ ਕਿਹਾ ਚੱਲ ਭਾਈ ਜਾਇਆ, ਕੋਈ ਗੱਲ ਨਹੀਂ। ਚਲ ਹੁਣ ਮੈਂ ਹਾਲੇ ਪਹਿਰੇ ਪਰ ਬੈਠਦਾ ਇੱਥੇ, ਪਹਿਲਾਂ ਰਿੰਕੂ ਰਾਹੀਂ ਬੈਠੇ ਤੇ ਇੱਥੇ, ਹੁਣ ਮੈਂ ਬੈਠਦਾ। ਚੱਲ ਵੀ ਤੰਨੇ, ਹਨੇਰਾ ਹੋ ਗਿਆ, ਹੁਣ ਤੂੰ ਮੈਨੂੰ ਛੱਡ ਕੇ ਆ। ਚਾਰੇ ਪਾਸੇ ਹਨੇਰ ਕੁੱਪ। ਕੱਲ੍ਹ ਨੂੰ ਮੀਂਹ ਪਵਾ ਲਾ ਤੰਨੇ। ਹਾਂ, ਮੀਂਹ ਪਊਗਾ ਤਾਂ ਗੱਲਬਾਤ ਬਣਨੀ, ਨਹੀਂ ਤਾਂ ਮੁਸ਼ਕਲ ਹੋ ਜਾਣਾ ਯਾਰ। ਇਹ ਸਾਨੂੰ ਥੋੜ੍ਹਾ ਜਿਹਾ ਦਿਖਣ ਲੱਗਿਆ। ਤੰਨਾ ਹੁਣ ਮੋਟਰਸਾਈਕਲ ਚੱਕੂਗਾ। 8:30 ਹੋ ਗਏ, ਹੁਣ ਪਈਏ ਘਰਾਂ ਜਾ ਕੇ ਯਾਰ, ਸਵੇਰੇ ਦੇਖਾਂਗੇ ਹੁਣ। ਇੱਦਾਂ ਪਤਾ ਨਹੀਂ ਲੱਗਣਾ ਹੈਗਾ, ਇੱਦਾਂ ਕਰਕੇ ਇੱਦਾਂ ਹੁਣ ਪਤਾ ਲੱਗੂਗਾ। ਲਓ ਜੀ, ਫੋਟੋ ਆ ਗਈਆਂ ਤੁਹਾਡੀਆਂ,
ਹਾਂਜੀ, ਕਿਆ ਲਿਆਏ? ਅੱਛਾ।
ਫੜੋ ਜੀ, ਦੇਖੋ ਜੀ, ਦੂਜੀਆਂ ਡਿਜੀਟਲ ਵੀ ਆ ਗਈਆਂ। WhatsApp 'ਤੇ ਭੇਜਤੀ ਉਹਨੇ, ਉਹ ਭੇਜਦਾ ਮੈਂ ਚੈੱਕ ਕਰਵਾ ਦੀ ਵੀ ਸਹੀ ਆ ਫੋਟੋ। ਵਿੱਚ ਹੈਗੀ ਇੱਕ 8 ਪਾਈਆਂ ਹੋਈਆਂ ਉਹਨੇ, ਇੱਕ 4 ਪਾਈਆਂ ਹੋਈਆਂ। ਮੇਰੀ 8 ਆ, ਤੁਹਾਡੀ 4 4 ਆ। ਇੱਦਾਂ ਹੋਇਆ। ਤੇ ਭਾਈ ਹੁਣ ਰੋਟੀ ਪਾਣੀ ਖਾਈਏ ਤੇ ਕੱਲ੍ਹ ਦੀ ਦੁਆ ਕਰੀਏ। ਜਰਾਬਾਂ ਮੈਂ ਜੇਬ 'ਚ ਪਾ ਲਿਆ, ਉੱਥੇ ਜਾ ਕੇ ਬੂਟ ਖੋਲ੍ਹਤੇ ਤੇ ਮੈਂ। ਤੇ ਕੱਲ੍ਹ ਦੀ ਦੁਆ ਕਰੇ ਕੱਲ੍ਹ ਮੌਸਮ ਥੋੜ੍ਹਾ ਖੁੱਲ੍ਹ ਜਾ, ਮੀਂਹ ਪੈ ਜਾਵੇ। ਮੀਂਹ ਨਹੀਂ ਪੈ ਰਿਹਾ ਹੈ। ਤੇ ਲਓ ਜੀ, ਅੱਜ ਬੂਟਾਂ ਦਾ ਵੀ ਉਦਘਾਟਨ ਕਰਤਾ, ਜਿਹੜੇ ਨਵੇਂ ਜੋੜੀ ਲੈਂਦੇ ਦੋਨੇ ਅਸੀਂ, ਦੋਨਾਂ ਦਾ ਉਦਘਾਟਨ ਕਰਤਾ। ਵੈਸੇ ਮੈਂ ਕਰਤਾ ਦੋਨਾਂ ਦਾ ਦਿੱਤਾ ਵੀ ਅੱਜ ਪਿਓ ਪੁੱਤ ਦੋਨੇ ਪਾ ਕੇ ਦੇ। ਤੇ ਧੰਨਵਾਦ ਜੀ। ਪਰ ਬੂਟ ਬਹੁਤ ਸੋਹਣੇ ਭਾਈ, ਹਲਕੇ, ਆਰਾਮਦਾਇਕ, ਗ੍ਰਿਪ ਬਹੁਤ ਸੋਹਣੀ ਪੈਰਾਂ ਦੀ, ਰਿਬੋਕ ਦੇ ਆ। ਤੇ ਮੇਰੇ ਇੱਕ 2000 ਦੇ, ਇੱਕ 4000 ਦੇ, 6000 ਦੇ ਇਹ ਦੋਨੇ ਜੋੜੀਆਂ ਇਹ। ਹੁਣ ਕਈਆਂ ਨੇ ਕਹਿਣਾ ਦੱਸਦਾ ਸਾਨੂੰ। ਦੱਸਣ ਦਾ ਇਹ ਹੈ, ਪੈਰਾਂ 'ਚ ਨਾ ਚੀਜ਼ ਵਧੀਆ ਪਾਇਆ ਕਰੋ, ਜਿੱਥੋਂ ਆਪਣਾ ਤੁਰਨਾ ਵਧੀਆ, ਥੋੜ੍ਹੇ ਜਿਹੇ ਪੈਸੇ ਪਰ ਖਰਚ ਲਿਆ ਕਰੋ, ਇਹਦੇ ਪਰ ਸਸਤੀ ਚੀਜ਼ ਨਾ ਪਾਇਆ ਕਰੋ। ਅਤੇ ਇੱਥੋਂ ਤੋਂ ਫਿਰ ਪੇਨ ਲੱਕ ਨੂੰ ਪ੍ਰੋਬਲਮ ਸ਼ੁਰੂ ਹੋ ਜਾਂਦੀ। ਜਦ ਦੇ ਮੈਂ ਸਕੈਚਰ ਹੋਇਆ, ਰਿਬੋਕ ਹੋਇਆ, ਜਾਂ ਫਿਰ ਇਹ ਦੋ ਹੀ ਕੰਪਨੀ ਸਕੈਚਰ ਰਿਬੋਕ ਯੂਜ਼ ਕਰਦਾ ਮੈਂ, ਮੈਨੂੰ ਉੱਦਾਂ ਦਾ ਬਹੁਤ ਪੈਰਾਂ ਰਿਲੈਕਸ ਰਹਿੰਦਾ ਪੈਰਾਂ ਦੇ ਵਿੱਚ। ਅੱਜ ਦੀ ਜਾਣਕਾਰੀ ਵੀ ਦੇ ਦਿੱਤੀ, ਸਾਰਾ ਕੁਝ ਹੋ ਗਿਆ। ਮੈਡਮ ਜੀ ਬੈਠੇ ਅੰਦਰ। ਅਤੇ ਧੰਨਵਾਦ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਦੰਦਾਂ ਟਰੀਟਮੈਂਟ ਹੁਣ ਥੋੜ੍ਹੇ ਥੋੜ੍ਹੇ ਟਸ ਟਸ ਜੀ ਕਰ ਰਹੀ ਆ। ਦਵਾਈ ਦਿੱਤੀ ਵੈਸੇ ਉਹਨੇ ਮੈਨੂੰ ਦਰਦ ਦੀ ਗੋਲੀ ਵਾਲੀ ਵੀ, ਵੀ ਦਰਦ ਦੀ ਗੋਲੀ ਲੈ ਲਈ, ਪਰ ਮੈਂ ਕਿਹਾ ਕਾਹਨੂੰ ਲੈਣੀ, ਜੇ ਹੋਈ ਨਹੀਂ ਕਿਆ ਫਾਇਦਾ ਫਿਰ ਲੈਣ ਦਾ ਉਹਦਾ। ਅਤੇ ਹੁਣ ਰੋਟੀ ਖਾਈਏ, ਪਰ ਯਾਰ ਭੁੱਖ ਲੱਗੀ ਬਹੁਤ ਜ਼ਿਆਦਾ, ਸੰਗਰਾਂਦ ਆ, ਪਈਏ ਆਰਾਮ ਨਾਲ ਰੱਬ ਦਾ ਨਾਮ ਲੈ ਲੈ ਕੇ। ਅਤੇ ਮਹਾਰਾਜ ਆਹ ਮਹੀਨਾ ਐਨ ਸੁਖੀਆਂ ਭਰਿਆ ਹੋਵੇ, ਕੋਈ ਨਾ ਇੱਕ ਅੱਧਾ ਸੌਦਾ ਹੋ ਜਾਵੇ, ਫਿਰ ਲੱਗੀ ਆਪਣੇ ਹੋਰ ਕੰਮਾਂ ਕਾਰਾਂ ਪਰ। ਆਪਾਂ ਤਾਂ ਇੱਕ ਸੌਦਾ ਕਰਨਾ ਬਸ, ਉਹਦੇ ਵਾਸਤੇ ਲੱਗੇ ਹੋਏ ਹਾਂ। ਅੱਜ ਵੀ ਬੈਂਕ ਵਾਲਿਆਂ ਕੋਲ ਉਹਨਾਂ ਨਾਲ ਵੀ ਗੱਲਬਾਤ ਕਰਕੇ ਆਏ ਹਾਂ। ਇੱਕ ਹੋਰ ਮੁੰਡਾ ਬੈਂਕ 'ਚ ਲੱਗਾ, ਉਹਦੇ ਨਾਲ ਵੀ ਗੱਲਬਾਤ ਕੀਤੀ। ਅਤੇ ਜਦੋਂ ਆਪਣੇ ਬਣ ਗਿਆ ਆਪਣਾ, ਉਸ ਤੋਂ ਬਾਅਦ ਫਿਰ ਐਕਸਪਲੇਨ ਕਰੂੰਗਾ ਵੀ ਕਿਆ ਕੁਛ ਹੈ।